ਭਾਜੀ, ਸਤਿ ਸ੍ਰੀ ਅਕਾਲ ਜੀ। ਆਪਣਾ ਕੀ ਨਾਂ ਜੀ?
ਮਨਦੀਪ ਸਿੰਘ।
ਕਿੱਥੋਂ ਆਏ ਤੁਸੀਂ?
ਵੱਡੇ ਬੇਟ ਤੋਂ ਜੀ।
ਇਹ ਕਾਹਦੇ ਲਈ ਆਏ ਸੀ ਤੁਸੀਂ?
ਜ਼ਿਲ੍ਹਾ ਕਪੂਰਥਲਾ।
ਸਾਨੂੰ ਪ੍ਰੋਬਲਮ ਕਿਹਨੂੰ ਸੀ ਇੱਥੇ?
ਵਾਈਫ ਨੂੰ ਸੀ।
ਕੀ ਗੱਲ ਸੀ ਜੀ?
ਇਹਨਾਂ ਦੇ ਖੱਬੀ ਲੱਤ ਦੇ ਦਰਦ ਸੀ।
ਤੁਹਾਨੂੰ ਸਿੱਧੂ ਹੈਲਥ ਸੈਂਟਰ ਬਾਰੇ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਫੇਸਬੁੱਕ ਤੋਂ ਪਤਾ ਲੱਗਾ ਜੀ।
ਠੀਕ ਹੈ ਜੀ। ਮੈਡਮ ਜੀ, ਹੁਣ ਦਰਦ ਕਿੰਨੀ ਕੁ ਹੁੰਦੀ ਸੀ ਤੁਹਾਡੇ?
ਪਹਿਲਾਂ ਬਹੁਤ ਸੀ, ਹੁਣ ਘੱਟ ਗਈ।
ਕਿੰਨੇ ਕਿੰਨੇ ਚਿਰ ਹੋ ਗਿਆ ਹੁੰਦੀ ਨੂੰ?
ਹੋ ਗਏ 2-3 ਮਹੀਨੇ ਹੋ ਗਏ।
ਕਿਤੇ ਦਿਖਾਇਆ ਵੀ?
ਹਾਂਜੀ, ਪਹਿਲਾਂ ਦਿਖਾਇਆ ਸੀ, ਆਰਾਮ ਨਹੀਂ ਸੀ।
ਕੋਈ ਪਤਾ ਆਰਾਮ ਆਉਂਦਾ? ਕੋਈ ਟੀਕਾ ਲਵਾ ਕੇ, ਕੋਈ ਗੋਲੀ ਖਾ ਕੇ ਆਰਾਮ ਆਇਆ ਕਿਤੇ?
ਨਹੀਂ, ਕਿਤੋਂ ਨਹੀਂ ਆਇਆ।
ਇੱਥੇ ਸਾਡੇ ਕੋਲ ਆ ਕੇ ਤੁਹਾਨੂੰ ਕਿੰਨੇ ਕੁ ਚਿਰ 'ਚ ਫਰਕ ਪੈ ਗਿਆ? ਕਿੰਨੇ ਕੁ ਮਿੰਟਾਂ 'ਚ ਪੈ ਗਿਆ ਫਰਕ?
5-10 ਮਿੰਟਾਂ 'ਚ ਪੈ ਗਿਆ।
ਅੱਛਾ, ਹੁਣ ਦਰਦ ਹੁੰਦੀ ਕਿਤੇ?
ਨਹੀਂ, ਠੀਕ ਆ।
ਪਹਿਲਾਂ ਜਾਨ ਨਿਕਲਦੀ ਸੀ ਦਰਦ ਨਾਲ ਇੰਨੀ ਸੀ। ਹਾਂਜੀ।
ਹਾਂਜੀ।
ਚਲੋ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਜੀ। ਹੈਂ, ਚਲੋ ਉਹਦਾ ਧੰਨਵਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਤਾ ਜੀ ਸਿੱਧੂ ਹੈਲਥ ਸੈਂਟਰ, ਅੱਡਾ ਕੋਟ ਫਤੂਹੀ, ਤਹਿਸੀਲ ਗੜ੍ਹਸ਼ੰਕਰ। ਮੋਬਾਈਲ ਨੰਬਰ ਹੈਗਾ ਸਾਡਾ ਜੀ 9855719816, 9855719816 ਜੀ। ਜੇ ਨਾ ਆਉਣਾ, ਸਾਨੂੰ ਫੋਨ ਕਰਕੇ ਆਵੇ। ਆ ਤੁਸੀਂ ਹੁਣ ਬੀਬੀ ਦੀ ਦੇਖ ਲਿਆ ਜੀ। ਇਹ ਕਪੂਰਥਲੇ ਦੇ ਕੋਲ ਪਿੰਡ ਪੈਂਦਾ ਜੀ ਜਾ ਕੇ?
ਹਾਂਜੀ, ਕਪੂਰਥਲੇ ਤੋਂ।
ਹਾਂਜੀ।
ਹਾਂਜੀ, ਕਪੂਰਥਲੇ।
ਹਾਂ, ਚਲ ਬਹੁਤ ਦੂਰੋਂ ਆਏ ਆ।
ਹਾਂਜੀ।
ਚਲੋ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। Thank you.